ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਲਾਈਵ ਹੋਏ ਹਾਂ, ਨਾਮ ਦਿਖਾਉਂਦੇ ਹਾਂ Sunbright overseas. ਤੁਹਾਨੂੰ ਦੱਸ ਦਈਏ ਕਿ ਅੱਗੇ ਵੀ ਇਹ ਜਿਹੜਾ ਏਜੰਟ ਹੈ, ਕਾਫੀ ਇਹਨਾਂ ਦੀ ਜਿਹੜੀ ਖਬਰਾਂ ਪ੍ਰਕਾਸ਼ਿਤ ਹੋ ਚੁੱਕੀਆਂ, ਅੱਗੇ ਵੀ ਲੋਕਾਂ ਦੇ ਨਾਲ ਜਿਹੜੀ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲਦੀਆਂ। ਸੋ ਅੱਜ ਇੱਕ ਪੀੜਿਤ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕੀ ਸਾਰੀ ਗੱਲਬਾਤ ਹੋਈ ਹੈ?
ਅ, ਸਰ ਮੇਰਾ ਨਾਮ ਰਵੀ ਆ, ਮੈਂ ਲੁਧਿਆਣਾ ਦਾ ਰਹਿਣ ਵਾਲਾ ਵਾਂ, ਪ੍ਰਾਈਵੇਟ ਕੰਪਨੀ ਜੋਬ ਕਰਦਾ ਵਾ ਤੇ ਇੱਥੋਂ ਤਕਰੀਬਨ ਡੇਢ ਸਾਲ ਬਾਅਦ ਦਾ ਸਾਰਾ ਸੁਪਨਾ ਹੁੰਦਾ ਵਾ ਕਿ ਇੱਕ ਵੀ ਬਾਹਰ ਜਾ ਕੇ ਆਪਣਾ ਜ਼ਿੰਦਗੀ ਵਧੀਆ ਬਣਾਵਾਂਗੇ, ਡ੍ਰੀਮ ਅੱਛੇ ਹੋਣਗੇ, ਕੁਝ ਪੜ੍ਹ ਲਿਖ ਕੇ ਵਧੀਆ, ਕਿਉਂਕਿ ਆਪਣੇ ਉਰੇ ਇੰਨੇ ਅਸੀਂ ਜਿੰਨੇ ਅਸੀਂ ਕਮਾਈ ਕਰ ਪਾਉਂਦਾ, ਸਾਡਾ ਗੁਜ਼ਾਰਾ ਨਹੀਂ ਹੋ ਪਾਉਂਦਾ ਸੀ। ਸੋ ਉਹੀ ਇੱਕ ਬਾਹਰ ਦਾ ਸੁਪਨਾ ਲੈ ਕੇ ਮੈਂ ਆਪਣੀ ਵਾਈਫ ਨਾਲ ਤਕਰੀਬਨ ਡੇਢ ਸਾਲ ਪਹਿਲਾਂ ਇੱਥੇ ਆਇਆ ਸੀ ਜੀ। ਇਹਨਾਂ ਦੀ ਇੰਸਟਾ ਤੇ ਐਡ ਦੇਖੀ ਸੀ, ਇਹਨਾਂ ਨੇ ਉਰੇ ਆ ਕੇ ਸਾਨੂੰ ਸੁਪਨਾ ਦਿਖਾਇਆ ਕਿ ਠੀਕ ਆ ਜੀ, ਪੁਰਤਗਾਲ ਤੁਹਾਡਾ ਵੀਜ਼ਾ ਲਗਾਵਾਂਗੇ, ਮੈਂ ਤੁਹਾਡੇ ਮੀਆਂ ਬੀਬੀ ਦੋਨੇ ਜਾਵਾਂਗੇ ਉੱਥੇ ਜਾ ਕੇ ਤੇ ਅੱਛੇ ਪੈਸੇ ਕਮਾ ਸਕਦੇ ਹੋ। ਉਸੇ ਚੱਕਰ 'ਚ ਅਸੀਂ ਜੇ ਉਰੇ ਆ ਗਏ ਤੇ ਅਸੀਂ ਤਕਰੀਬਨ ਇਹਨਾਂ ਨੇ ਸਾਡੇ ਕੋਲ ਪਹਿਲਾਂ ਸਿਰਫ ਇੱਕ ਲੱਖ ਚੌਵੀ ਹਜ਼ਾਰ ਦਾ ਬਣਾਇਆ ਸੀ ਪੈਸਾ ਕਿ ਇੰਨਾ ਕੁ ਪੈਸਾ ਲਾ ਕੇ ਹੋਊਗਾ। ਬਟ ਜਦੋਂ ਅਸੀਂ ਇੱਕ ਲੱਖ ਚੌਵੀ ਹਜ਼ਾਰ ਪੈਸਾ, ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਥੋੜ੍ਹਾ ਪੈਸਾ ਆਪਣਾ ਵਧਾਉਣਾ ਸ਼ੁਰੂ ਕਰਤਾ ਕਿ ਵੀ ਮੈਡੀਕਲ ਦਾ ਪੈਸਾ ਲੱਗੂਗਾ, ਅੱਠ ਸੌ ਰੁਪਏ ਇੱਕ ਮੈਡੀਕਲ ਹੈ, ਉਰੇ ਸਾਡਾ ਮੈਡੀਕਲ ਸੱਤ ਹਜ਼ਾਰ ਰੁਪਏ ਤਾਂ। ਫਿਰ ਉਸ ਤੋਂ ਸਾਨੂੰ ਇਹ ਭੇਜਿਆ ਗਿਆ ਦਿੱਲੀ ਕਿ ਉੱਥੇ ਇੱਕ ਮੈਡੀਕਲ ਤੁਹਾਡਾ ਇੰਸ਼ੋਰੈਂਸ ਹੋਣੀ ਆ, ਫਿਰ ਉਹ ਤੋਂ ਬਾਅਦ ਫਿਰ ਤੁਹਾਡਾ ਜਾ ਕੇ ਉਹ ਫਾਈਲ ਅੱਗੇ ਵਧੂਗੀ ਜਾ ਕੇ। ਤੇ ਤਕਰੀਬਨ ਇਕਵੰਜਾ ਹਜ਼ਾਰ ਰੁਪਏ ਸਾਡੇ ਕੋਲ ਇਹਨਾਂ ਨੇ ਉਹਦਾ ਲਿੱਤਾ ਸੀ, ਮੈਂ ਤੇ ਮੇਰੀ ਵਾਈਫ ਦਾ ਟੋਟਲ।
ਓਕੇ।
ਫਿਰ ਉਸ ਤੋਂ ਬਾਅਦ ਵਾਪਸ ਆਏ ਤੇ ਫਿਰ ਇਹਨਾਂ ਨੂੰ ਮੈਂ ਦੱਸਿਆ ਸੀ ਸਾਡਾ ਹੋ ਗਿਆ ਜੀ, ਚਲੋ ਇਹਨਾਂ ਨੇ ਕੁਛ ਨਹੀਂ ਕਿਹਾ, ਬਸ ਠੀਕ ਆ, ਤੁਹਾਡਾ ਕੰਮ ਹੋ ਗਿਆ ਪ੍ਰੋਸੈਸ ਵਿੱਚ ਆ, ਬਸ ਤੁਹਾਡਾ ਵੀਜ਼ਾ ਆ ਜਾਊਗਾ। ਇਹਨਾਂ ਨੇ ਕੁਝ ਦਿਨਾਂ ਬਾਅਦ ਸਾਨੂੰ ਫਿਰ ਇੱਕ ਲੈਟਰ ਦਿਖਾਤੀ ਕਿ ਆਹ ਦੇਖੋ, ਤੁਹਾਡੇ ਵੀਜ਼ੇ ਦੇ ਅਪਰੂਵਲ ਦੀ ਲੈਟਰ ਆ ਗਈ ਸੀ ਤੇ ਕੁਛ ਨਹੀਂ, ਫੋਟੋ ਖਿੱਚਣ ਦੇ ਬਸ ਇੱਥੇ ਦਿਖਾਈ ਸੀ ਕਿ ਦੇਖੋ ਹੁਣ ਤੁਹਾਡਾ ਕੰਮ ਫਤਿਹ ਹੋ ਗਿਆ, ਬਸ ਬਣ ਗਿਆ, ਡਾਕੂਮੈਂਟੇਸ਼ਨ ਬਸ ਲ- ਲਗਾ ਰਹੇ ਪਏ। ਮੈਂ ਕਿਹਾ ਠੀਕ ਹੈ ਜੀ। ਮੈਂ ਵੇਟ ਕਰਦਾ ਰਿਹਾ, ਕੁਛ ਮਹੀਨੇ ਨਿਕਲੇ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਕਿ ਇੱਦਾਂ ਵਾ, ਕੁਝ ਪ੍ਰੋਸੈਸ ਚੇਂਜ ਹੋ ਗਿਆ ਵਾ, ਸਾਨੂੰ ਨਾ ਸੱਤਰ ਤਕਰੀਬਨ ਤੁਹਾਨੂੰ ਨਾ ਤੇ ਤਕਰੀਬਨ ਤਿੰਨ ਕੁ ਲੱਖ ਰੁਪਏ ਲੈ ਚੁੱਕੇ ਜੀ।
ਤੁਹਾਡੇ ਕੋਲ ਤਕਰੀਬਨ ਕਿੰਨੇ ਪੈਸੇ ਲੈ ਚੁੱਕੇ ਨੇ? ਤੇ ਕਿੰਨਾ ਸਮਾਂ ਹੋ ਚੁੱਕਾ ਇਸ ਗੱਲ ਨੂੰ?
ਡੇਢ ਸਾਲ ਤੋਂ ਉੱਪਰ ਹੋ ਗਿਆ ਜੀ।
ਜਦੋਂ ਉਸ ਤੋਂ ਬਾਅਦ ਤੁਸੀਂ ਫੋਨ ਕਰਦੇ ਹੋ ਤੇ ਕੀ ਗੱਲਬਾਤ ਕਰਦੇ ਤੁਹਾਡੇ ਨਾਲ?
ਫੋਨ ਹੀ ਨਹੀਂ ਚੁੱਕਦੇ ਜੀ। ਜਦੋਂ ਇੱਕ ਅੱਧੀ ਵਾਰ ਫੋਨ 'ਤੇ ਗੱਲ ਹੁੰਦੀ ਆ ਤੇ ਉਸ ਟਾਈਮ ਕਹਿੰਦੇ ਕਿ ਬਸ ਇਹ ਪ੍ਰੋਸੈਸ ਵਿੱਚ ਆ, ਤੁਹਾਡਾ ਆਉਣ ਵਾਲਾ ਵਾ, ਬਸ ਅਸੀਂ ਲਗਾ ਤਾ ਹੋਇਆ, ਬਸ ਥੋੜ੍ਹਾ ਜਿਹਾ ਕੰਮ ਸਾਡਾ ਐਮਬੈਸੀ ਵੱਲੋਂ ਆ, ਪਾਸਪੋਰਟ ਰਿਲੀਜ਼ ਹੋ ਜਾਊਗਾ, ਡਿਸਪੈਚ ਹੋ ਗਿਆ, ਵੀਜ਼ਾ ਤੁਹਾਡਾ ਲੱਗ ਗਿਆ ਪਿਆ ਵਾ, ਕੰਮ ਬਣ ਗਿਆ। ਬਟ ਅੱਜ ਤੱਕ ਜੀ ਕੁਛ ਨਹੀਂ ਹੋਇਆ। ਸੋ ਮੈਂ ਹੁਣ ਥੱਕ ਹਾਰ ਕੇ, ਕਿਉਂਕਿ ਮੈਂ ਨਾ ਜੀ ਪੈਸੇ ਜਿਹੜੇ ਲੈਂਦੇ ਸੀ ਉਹ ਵਿਆਜ ਦੇ ਪੈਸੇ ਚੁੱਕੇ ਹੋਏ ਸੀ ਤੇ ਮੈਂ ਵਿਆਜ ਹੀ ਮੋੜਦਾ ਉਹਨਾਂ ਦਾ, ਤੇ ਮੈਂ ਹੁਣ ਇੱਕ ਆਮ ਆਦਮੀ ਹਾਂ ਜੀ, ਮੈਂ ਗਰੀਬ ਆਦਮੀ ਹੈਗਾ ਵਾਂ ਤੇ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਸੀ, ਮੈਂ ਉਸ ਚੱਕਰ 'ਚ ਵਿੱਚ ਆ ਜਾਂਦਾ ਸੀ, ਬਟ ਮੇਰਾ ਨਹੀਂ ਕੰਮ ਇੱਥੇ ਬਣ ਪਾ ਰਿਹਾ ਜੀ। ਸੋ ਮੇਰੀ ਹੁਣ ਬਸ ਇਹੀ ਹੈ ਦਰਖਾਸਤ ਕਿ ਜੀ ਸਾਡੇ ਕੋਲ ਬਸ ਸਾਡਾ ਪਾਸਪੋਰਟ ਤੇ ਸਾਡੇ ਪੈਸੇ ਦੇ ਦਿੱਤੇ ਜਾਣ।
ਤੁਸੀਂ ਗੱਲਬਾਤ ਕਰਕੇ ਦੇਖੀ ਇੱਕ ਵਾਰੀ, ਦੇਖੋ ਜਰਾ ਕੀ ਕਹਿੰਦੇ।
ਕੀਤੀ ਸੀ ਜੀ, ਬਟ ਕੰਮ ਨਹੀਂ ਬਣਦਾ ਜੀ।
ਸੋ ਆਫਿਸ ਦੇ ਅੰਦਰ ਜਿਹੜੀ ਇਸ ਟਾਈਮ ਅਸੀਂ ਐਂਟਰੀ ਕਰ ਚੁੱਕੇ ਹਾਂ, ਦੇਖ ਸਕਦੇ ਹੋ ਤਸਵੀਰਾਂ ਦਫ਼ਤਰ ਦੀਆਂ। ਕਿਹੜੇ ਮਾਲਕ ਨਾਲ ਗੱਲਬਾਤ ਹੋਈ ਸੀ ਤੁਹਾਡੀ?
ਇੱਥੇ ਜੀ ਮਾਲਕ ਨਹੀਂ ਸੀ, ਇਹਨਾਂ ਨਾਲ ਜੀ ਇੱਕ ਗੈਰੀ ਅ, ਲੜਕਾ ਹੁੰਦਾ ਸੀ, ਉਹਨਾਂ ਨਾਲ ਗੱਲ ਹੋਈ ਸੀ ਤੇ ਉਹ ਭਾਜੀ ਹੁਣ ਆਉਂਦੇ ਨੇ ਹੈਗੇ।
ਹੋਵੋਗੇ। ਹਾਂ
ਤੇ ਉਸ ਤੋਂ ਬਾਅਦ ਇੱਥੇ ਇੱਕ ਅ, ਰਵੀ ਭਾਈ ਨਾਲ ਗੱਲ ਕਿੰਨੀ ਵਾਰੀ ਹੋਈ ਆ ਤੇ ਗੁਰਵੀਰ ਭਾਈ ਨਾਲ ਗੱਲ ਸੀ ਤੇ ਫਿਰ ਵੀ ਨਹੀਂ ਸੀ, ਇਹਨਾਂ ਨੇ ਲਾਸਟ ਟਾਈਮ ਦੋ ਵਾਰੀ ਗੱਲ ਇਹਨਾਂ ਨਾਲ ਮੇਰੀ, ਲਾਸਟ ਟਾਈਮ ਗੱਲ ਇਹਨਾਂ ਨਾਲ ਮੇਰੀ ਸੀ ਜੀ।
ਹਾਂ ਹੂੰ ਹੂੰ ਕਿਹਨਾਂ ਦੇ ਨਾਲ ਗੱਲਬਾਤ ਹੋਈ ਸੀ ਤੁਹਾਡੀ?
ਇਹਨਾਂ ਨੇ
ਹਾਂ, ਕੀ ਕਹਿਣਾ ਸਰ ਤੁਹਾਡਾ, ਕੀ ਸਾਰੀ ਗੱਲਬਾਤ ਹੈ ਇਹ?
ਰੁਕ ਜਾਓ ਭਾਜੀ, ਗੱਲ ਕਰ ਲੈਂਦਾ ਭਾਜੀ।
ਸੋ ਦੇਖ ਸਕਦੇ ਹੋ ਕਿ ਲੋਕੀ ਜਿਹੜੇ ਆ ਗੱਲਬਾਤ ਨਹੀਂ ਕਰਦੇ ਪਏ। ਇੱਕ ਹੋਰ ਵਿਅਕਤੀ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰ, ਵਿਅਕਤੀ ਦਾ ਕਹਿਣਾ ਹੈ, ਕੀ ਕਹਿਣਾ ਸਰ ਤੁਹਾਡਾ?
ਬੰਦ ਕਰੋ ਇਹਨੂੰ।
ਸਰ ਬੰਦ ਕਰ ਦੇਣਾ, ਕੀ ਕਹਿਣਾ ਵੈਸੇ ਇਹ ਤਾਂ ਦੱਸੋ ਤੁਹਾਡਾ ਕਿ ਮੁੰਡਾ ਜਿਹੜਾ ਆਇਆ ਵਾ ਉਹ ਕਹਿ ਰਿਹਾ ਕਾਫੀ ਟਾਈਮ ਤੋਂ ਮੈਂ ਜਿਹੜਾ ਫੋਨ ਕਾਲ ਕਰਦਾ ਪਿਆ ਵਾਂ, ਪਰ ਜਿਹੜੀ ਮੇਰੀ ਗੱਲ ਜਿਹੜੀ ਹੈ ਨਹੀਂ ਸੁਣ ਹੋ ਰਹੀ, ਤਕਰੀਬਨ ਤਿੰਨ ਸਾਲ ਹੋ ਗਏ।
ਕਿਹੜੇ ਤਿੰਨ ਸਾਲ ਹੋ ਗਏ ਨੇ?
ਡੇਢ ਸਾਲ ਸੀ।
ਡੇਢ ਸਾਲ ਤੋਂ
ਹਾਂ।
ਡੇਢ ਸਾਲ ਹੋ ਗਿਆ। ਡੇਢ ਸਾਲ ਹੋ ਗਿਆ।
ਹਾਂਜੀ, ਫਿਰ ਫਿਰ ਦੱਸੋ।
ਸਰ, ਮੈਂ ਥੋੜਾ ਦੱਸਾਂ, ਤੁਸੀਂ ਦੱਸਣਾ।
ਹਾਂ, ਦੱਸ।
ਜੀ। ਮੇਰੇ ਤਾਂ ਉਹ ਹੈ ਕਿ ਮੈਨੂੰ ਤਕਰੀਬਨ ਜੇ ਡੇਢ ਸਾਲ ਕੰਮ ਨਹੀਂ ਬਣਨਾ ਸੀ, ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਮੈਨੂੰ ਮੇਰੇ ਪੈਸੇ ਤਾਂ ਮੇਰਾ ਪਾਸਪੋਰਟ ਦਿੱਤਾ ਜਾਵੇ, ਬਟ ਉਹ ਹਾਲੇ ਤੱਕ ਆ ਵੀ ਨਹੀਂ ਰਿਹਾ ਜੀ। ਨਾ ਮੇਰੇ ਪੈਸੇ, ਨਾ ਮੇਰਾ ਪਾਸਪੋਰਟ ਮੈਨੂੰ ਆ ਗਿਆ। ਲਾਸਟ ਟਾਈਮ ਵੀ ਜੇ ਤੁਸੀਂ ਨਹੀਂ ਬੈਠੇ ਸੀ, ਆ ਭਾਜੀ ਗੁਰੂ ਭਾਜੀ ਬੈਠੇ ਸੀ, ਉਹਨਾਂ ਨੂੰ ਮੈਂ ਕਿਹਾ ਸੀ ਕਿ ਮੈਂ ਡੇਢ ਵੀ ਹਫ਼ਤੇ ਪਹਿਲਾਂ ਕਹਿ ਕੇ ਉੱਥੇ ਕੈਬਿਨ 'ਚ ਕਹਿ ਗਿਆ ਸੀ ਕਿ ਜੀ ਮੇਰਾ ਨਹੀਂ ਕੰਮ ਹੋ ਰਿਹਾ ਤੇ ਮੈਨੂੰ ਪਲੀਜ਼ ਦੇ ਦਿਓ। ਇਹ ਕਹਿੰਦੇ ਨਹੀਂ ਨਹੀਂ, ਬਸ ਤੁਹਾਡਾ ਬਣ ਜਾਣਾ, ਮੈਂ ਹਫ਼ਤੇ ਬਾਅਦ ਤੁਹਾਡਾ ਕੰਮ ਆ ਜਾਊਗਾ। ਹਫ਼ਤੇ ਬਾਅਦ ਮੈਂ ਇਹਨਾਂ ਨੂੰ ਫੋਨ ਨਹੀਂ ਕੀਤਾ। ਮੈਂ ਕਿਹਾ ਚਲੋ ਉਹਨਾਂ ਨੇ ਮੇਰੇ ਕੋਲ ਇੱਕ ਹਫ਼ਤਾ ਟਾਈਮ ਗਿਆ, ਮੈਂ ਇੱਕ ਹਫ਼ਤਾ ਉਹ ਦੇ ਦੇਵਾਂ। ਮੈਂ ਦੋ ਹਫ਼ਤੇ ਤੱਕ ਮੈਂ ਕੋਈ ਛੇੜਛਾੜ ਨਹੀਂ ਕੀਤੀ, ਫੋਨ ਕੀਤਾ ਉਸ ਉਠਾਇਆ ਨਹੀਂ। ਫਿਰ ਮੈਂ ਦੁਬਾਰਾ ਆਪ ਉਰੇ ਆਇਆ, ਇਹਨਾਂ ਨੂੰ ਮੈਂ ਕਹਿ ਕੇ, ਇਹਨਾਂ ਨੇ ਮੈਨੂੰ ਕਿਹਾ ਜੀ ਸੱਤ ਤਰੀਕ ਤੋਂ ਪਹਿਲਾਂ ਤੁਹਾਡੇ ਕੋਲ ਪਾਸਪੋਰਟ ਪਹੁੰਚ ਜਾਊਗਾ।
ਭਾਜੀ, ਹੁਣ ਜੋ ਤੁਸੀਂ ਆਏ, ਕੀ ਕਹਿ ਰਹੇ ਹੁਣ?
ਕੁਛ ਨਹੀਂ ਜੀ, ਬਸ ਉਹ ਕਹਿੰਦੇ ਜੀ ਇਹੀ ਕਹਿ ਰਹੇ ਕਿ ਪਾਸਪੋਰਟ ਬਸ ਚੈੱਕ ਤੁਹਾਡੇ ਕੋਲ ਡਿਸਪੈਚ ਹੋ ਗਿਆ ਵੀ ਤੁਸੀਂ ਰਿਸੀਵ ਕਰ ਲਿਆ। ਮੈਂ ਕਿਹਾ ਜੀ ਮੇਰੇ ਕੋਲ ਰਿਸੀਵ ਹੁੰਦਾ ਤਾਂ ਮੈਂ ਉਰੇ ਫਿਰ ਕਿਉਂ ਆਉਂਦਾ? ਤੇ ਉਹ ਮੈਂ ਕਿਹਾ ਮੇਰੇ ਕੋਲ ਰਿਸੀਵ ਹੋਇਆ ਨਹੀਂ, ਬਸ ਕਹਿੰਦੇ ਦਸ ਰੁਪਏ ਚੈੱਕ ਕਰ ਰਹੇ, ਬਸ ਇਹੀ ਆ।
ਤੁਹਾਨੂੰ ਦੱਸ ਦਈਏ ਕਿ ਪਾਰਟੀ ਜਿਹੜੀ ਸਾਹਮਣੇ ਬੈਠੀ ਆ ਉੱਥੇ, ਹੁਣ ਇਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਜਿਹੜੀ ਪਹਿਲੇ ਗੱਲਬਾਤ ਕਰ ਲਈ, ਉਸ ਤੋਂ ਬਾਅਦ ਤੁਸੀਂ ਹੁਣ ਗੱਲਬਾਤ ਕਰੋਗੇ ਉਸ ਤੋਂ ਬਾਅਦ।
ਕਹਿਣਾ।
ਸਰ, ਮੇਰੇ ਤਾਂ ਬਸ ਉਹੀ ਹੈ ਕਿ ਕੰਮ ਨਹੀਂ
ਤੁਸੀਂ ਮੈਨੂੰ ਕਿੰਨੀ ਵਾਰ ਮਿਲੇ?
ਸਰ, ਤੁਹਾਨੂੰ ਦੋ ਵਾਰ ਮਿਲਿਆ, ਦੂਜੀ ਵਾਰ।
ਆ ਦੂਜੀ ਵਾਰ ਮਿਲੇ ਤੁਹਾਨੂੰ ਉਦੋਂ।
ਭਾਜੀ, ਮਤਲਬ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਹੁਣ ਤੁਸੀਂ ਆਪਣੀ ਬੈਠ ਕੇ ਸਿਟਿੰਗ ਕਰੋਗੇ, ਗੱਲਬਾਤ ਕਰੋਗੇ ਤੁਸੀਂ?
ਹਾਂਜੀ ਹਾਂਜੀ।
ਸੋ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਵਿਅਕਤੀ ਹੈ, ਜਿਹੜੇ ਏਜੰਟ ਹੈ, ਉਹ ਉਹਨਾਂ ਦਾ ਕਹਿਣਾ ਇਹ ਹੈ ਕਿ ਮੈਂ ਲੜਕੇ ਦੇ ਨਾਲ ਜਿਹੜੀ ਹੈ ਬੈਠ ਕੇ ਗੱਲਬਾਤ ਕਰਦਾ ਹਾਂ। ਇਸ ਖਬਰ ਦੀ ਜਿਹੜੀ ਅਪਡੇਟ ਆ ਜਲਦੀ ਤੁਹਾਨੂੰ ਦਵਾਂਗੇ। ਦੇਖਣ ਵਾਲੀ ਗੱਲ ਹੋਏਗੀ ਕਿ ਲੜਕੇ ਦੇ ਜਿਹੜੇ ਪੈਸੇ ਮਿਲਦੇ ਆ, ਨਹੀਂ ਮਿਲਦੇ, ਦਾ ਪਾਸਪੋਰਟ ਮਿਲਦਾ ਹੈ ਕਿ ਨਹੀਂ ਮਿਲਦਾ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।